ਆਹੀ ਲੱਗਦਾ ਮੈਨੂੰ ਤਾਂ। ਉਹ ਇੱਕ ਨੂੰ ਉੱਧਰ ਤਾਰਿਆ ਉਹਦੇ ਮਗਰ, ਉਹ ਮਗਰ ਤੁਰਿਆ ਆਉਂਦਾ ਹੋਣਾ।
ਇਹੀ ਮੁੜਿਆ, ਉਹ ਦੇਖੋ।
ਇਹੀ ਮੁੜਿਆ ਨਾ, ਦੂਜਾ ਉਹਦੇ ਮਗਰ ਆਉਂਦਾ ਹੋਣਾ। ਉਹ ਆ ਗਿਆ ਨਾ ਮੁੜ ਕੇ।
ਲੇਡੀਜ਼ ਆਉਂਦੀ ਹੈ ਵਿੱਚ ਇਹਦੇ?
ਹਾਂ, ਉਧਰੋਂ ਤੁਰੀ ਆਊਗੀ, ਆਊਗੀ, ਆਊਗੀ। ਉਧਰੋਂ ਤੁਰੇ ਆਉਂਦੇ ਆ ਤੇ ਉਹ ਮੋਟਰਸਾਈਕਲ ਵਾਲਾ ਉਹ ਇੱਧਰ ਪਹਿਲਾਂ ਲੈ ਕੇ ਲਾਊਗਾ।
ਇੱਥੇ ਲਿਆ ਕੇ ਲਾ ਦੇਣਾ।
ਉਹਨੇ ਖੂੰਜੇ ਤੇ ਖੜਾ ਦੇਣਾ।
ਉਹ ਖੜ ਗਿਆ।
ਇੱਕ ਆਹ ਬੰਦਾ।
ਹੁਣ ਲੇਡੀ ਆਊਗੀ ਉੱਧਰੋਂ, ਉਹ ਬੰਦਾ ਉੱਧਰ ਗਿਆ ਹੋਇਆ। ਆਹ ਦੇਖੋ।
ਉਹ ਆ ਰਹੀ ਲੇਡੀ।
ਉਹ ਬੱਚੇ।
ਉਹ ਪਿੱਛੋਂ
ਇਹ ਉਹ ਖਿੱਚ ਲਈ ਉਹਨੇ, ਇਹ ਉਹ ਖਿੱਚੀ, ਉਹ ਖਿੱਚੀ, ਉਹ ਖਿੱਚ ਕੇ ਉਹ ਭੱਜਿਆ।
ਲੁਟੇਰਿਆਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਜਾ ਰਹੇ ਨੇ। ਅਣਪਛਾਤੇ ਲੁਟੇਰੇ ਦੇ ਵੱਲੋਂ ਸੈਰ ਕਰ ਰਹੀ ਇੱਕ ਔਰਤ ਦੀ ਸੋਨੇ ਦੀ ਚੇਨ ਖੋਈ ਗਈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਪੀੜਤ ਔਰਤ ਦਾ ਕਹਿਣਾ ਕਿ ਉਹ ਮੰਦਿਰ ਤੋਂ ਮੱਥਾ ਟੇਕ ਕੇ ਵਾਪਸ ਆ ਰਹੀ ਸੀ ਕਿ ਦੋ ਵਿਅਕਤੀ ਮੋਟਰਸਾਈਕਲ ਸਵਾਰ ਹੋ ਕੇ ਆਏ, ਨਜ਼ਦੀਕ ਆ ਕੇ ਗਲੇ ਨੂੰ ਹੱਥ ਪਾਇਆ ਤਾਂ ਸੋਨੇ ਦੀ ਚੇਨ ਖੋਹ ਕੇ ਫਰਾਰ ਹੋ ਗਏ। ਦੋਨੋਂ ਵਿਅਕਤੀ ਸਿਰ ਤੋਂ ਮੋਨੇ ਸਨ। ਇੱਕ ਵਿਅਕਤੀ ਦੇ ਹੈਲਮਟ ਪਾਇਆ ਹੋਇਆ ਸੀ ਤੇ ਉਸ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਲੁਟੇਰਿਆਂ ਨੂੰ ਜਲਦ ਫੜਿਆ ਜਾਵੇ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਪੁਲਿਸ ਨੇ CCTV ਤਸਵੀਰਾਂ ਖੰਗਾਲ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
हाँ जी, नमस्कार जी, मेरा नाम शिखा है। हम इधर हरनाम नगर में रेंट पे रहते हैं। मेरे हस्बैंड अमेजोन में काम करते हैं। हम यहाँ पे वैसे चंडीगढ़ से हैं, बट इधर आए हुए हैं। अभी शाम के टाइम बच्चे को सैर करा रहे थे तो पीछे से बाइक वाले आए। ध्यान हम चले हुए थे, अपनी ध्यान से चले हुए थे और पीछे से बस खींच के दो जने बाइक में चेन खींच के ले गए।
ਮੇਰਾ ਨਾਮ ਸੰਜਨਾ ਮਰਵਾਹਾ, ਅਸੀਂ ਹਰਨਾਮ ਨਗਰ ਪਹਿਲੀ ਗਲੀ ਵਿੱਚ ਰਹਿੰਦੇ ਹਾਂ। ਮੈਂ ਅੰਦਰ ਬੱਚੀ ਨੂੰ ਪੜ੍ਹਾ ਰਹੀ ਸੀ, ਅਚਾਨਕ ਬਾਹਰ ਸੁਣਿਆ ਕਿ ਬਹੁਤ ਤੇਜ਼ ਕੋਈ ਲੜਕੀ ਨਾ ਚੀਕਾਂ ਮਾਰ ਰਹੀ ਸੀ। ਅਸੀਂ ਸਾਰੇ ਭੱਜ ਕੇ ਬਾਹਰ ਆਏ ਤਾਂ ਦੇਖਿਆ ਕਿ ਉਹਨਾਂ ਦੇ ਹੱਥ ਵਿੱਚ ਇੱਕ ਛੋਟਾ ਜਿਹਾ ਬੱਚਾ ਫੜਿਆ ਹੋਇਆ ਸੀਗਾ, ਸਾਲ ਕੁ ਦਾ ਬੱਚਾ ਸੀਗਾ, ਤੇ ਦੀਦੀ ਬਹੁਤ ਉੱਚੀ ਉੱਚੀ ਚਿੱਲਾ ਰਹੇ ਸੀ। ਅਸੀਂ ਪੁੱਛਿਆ ਵੀ ਕੀ ਹੋ ਗਿਆ ਤਾਂ ਉਹਨਾਂ ਨੇ ਕਿਹਾ ਕਿ ਮੇਰਾ ਫੋਨ ਤੇ ਮੇਰੀ ਚੇਨ ਕੋਈ ਲੈ ਗਿਆ ਖਿੱਚ ਕੇ। ਚੇਨ ਉਹਨਾਂ ਦੇ ਕੋਈ ਦੋ ਬੰਦੇ ਬਾਈਕ ਤੇ ਸੀ, ਉਹ ਜਾਨੂੰ ਭੱਜ ਚੁੱਕੇ ਸੀ। ਜਾਨੂੰ ਮੇਰੇ ਹਸਬੈਂਡ ਪਿੱਛੇ ਉਹਨਾਂ ਦੇ ਐਕਟਿਵਾ ਤੇ ਜ਼ਰੂਰ ਗਏ ਨੇ, ਪਰ ਉਹ ਉਟਾਲਾ ਵੱਲ ਨੂੰ ਚੋਰ ਜਾਨੂੰ ਚਲੇ ਗਏ ਸੀ। ਫੋਨ ਰਹਿ ਗਿਆ ਸੀ। ਦੀਦੀ ਨੂੰ ਸ਼ਾਇਦ ਘਬਰਾਹਟ ਬਾਰੇ ਲੱਗਾ ਕਿ ਉਹਨਾਂ ਦਾ ਫੋਨ ਵੀ ਚਲਾ ਗਿਆ, ਬਟ ਫੋਨ ਨੀਚੇ ਗਿਰ ਗਿਆ ਸੀਗਾ। ਤੇ ਇਹੋ ਜਿਹਾ ਹਾਦਸਾ ਮਤਲਬ ਅਸੀਂ ਪਹਿਲੀ ਵਾਰ ਇੱਥੇ ਦੇਖਿਆ ਆ ਜਦ ਦੇ ਅਸੀਂ ਹਰਨਾਮ ਨਗਰ ਸ਼ਿਫਟ ਹੋਏ ਆ। ਬਹੁਤ ਹੀ ਮਾੜੀ ਗੱਲ ਆ, ਮਤਲਬ ਆਪਣੇ ਸਮਰਾਲੇ ਵਿੱਚ ਇਹੋ ਜਿਹੇ ਹਾਦਸੇ ਹੋ ਰਹੇ ਨੇ। ਮੇਰੇ ਘਰ ਦੇ ਜਸਟ ਬਿਲਕੁਲ ਸਾਹਮਣੇ ਦੀ ਗੱਲ ਆ ਜਦੋਂ ਮਤਲਬ ਚੇਨ ਚੋਰੀ ਹੋਈ ਆ, ਤਕਰੀਬਨ 7:15 ਤੋਂ 7:30 ਵਜੇ ਦਾ। ਤੇ ਇਹ ਆਪਣਾ ਏਰੀਆ ਮਤਲਬ ਕਹਿ ਸਕਦੇ ਆ ਕਿ ਸੇਫ ਨਹੀਂ ਹੈਗਾ। ਜਦ ਆਪਾਂ ਇਕੱਲੇ ਲੇਡੀਜ਼ ਇਸ ਟਾਈਮ ਮੰਦਿਰ ਜਾਣਾ ਵੀ ਸੇਫ ਨਹੀਂ ਹੈਗਾ, ਤਾਂ ਮਤਲਬ ਮਾੜੀ ਗੱਲ ਆ, ਬਹੁਤ ਹੀ ਮਾੜੀ ਗੱਲ ਆ।
ਸਰ, ਹਰਨਾਮ ਨਗਰ ਕੀ ਵਾਕਿਆ ਜੀ ਤੁਸੀਂ ਪਹੁੰਚੇ ਇੱਥੇ?
ਸਾਨੂੰ ਕੋਈ ਕਾਲ ਆਈ ਸੀ ਲੇਡੀ ਸਿਖਾ ਦੀ।
ਅੱਛਾ ਜੀ।
ਵਾਈਫ ਅਦਿੱਤਿਆ, ਉਹ ਕੋਈ ਚੈਨੀ ਬਾਰੇ ਉਹਨੇ ਕੋਈ ਇਤਲਾਹ ਦਿੱਤੀ ਆ। ਸਟੇਟਮੈਂਟ ਲਿਖ ਰਹੇ ਆ ਜੀ ਤੇ ਸਟੇਟਮੈਂਟ ਲਿਖ ਕੇ ਕੈਮਰੇ ਵੀ ਵੇਖ ਰਹੇ ਆ। ਅੱਗੇ ਜੋ ਵੀ ਹੋਇਆ ਅਸੀਂ ਤੁਰੰਤ ਬੰਦਿਆਂ ਨੂੰ ਗ੍ਰਿਫਤਾਰ ਕਰ ਲਾਂਗੇ ਜਲਦੀ ਤੋਂ ਜਲਦੀ।
ਕਿੰਨੇ ਬੰਦੇ ਦਾ ਕੱਲ੍ਹ ਤੇ ਸੀਗੇ?
ਇਹ ਦੋ ਮੈਨ, ਦੋ ਦੱਸਦੇ ਆ, ਦੋ ਮੈਨ ਜੀ ਆਪਣੇ ਨੌਜਵਾਨ ਸੀ, ਬਾਈਕ ਤੇ ਸੀ।
ਬਾਈਕ ਤੇ?
ਜੀ ਸਰ।
ਚੇਨ ਖਿੱਚੀ, ਉਹ ਲੇਡੀ ਠੀਕ ਹੈ ਜੀ? ਉਹ ਸੱਟ
ਲੇਡੀ ਨਹੀਂ, ਠੀਕ ਠਾਕ ਹੈ ਸਰ, ਠੀਕ ਹੈ।
ਤੇ ਤੁਸੀਂ ਹੁਣ ਕੀ ਕਾਰਵਾਈ ਕਰ ਰਹੇ ਹੋ ਤੇ?
ਜੋ ਸਟੇਟਮੈਂਟ ਦੇਣਗੇ ਉਸ ਹਿਸਾਬ ਨਾਲ ਹੀ ਤੁਰੰਤ ਕਾਰਵਾਈ ਹੋ ਜਾਣੀ ਹੈ।